ਹਾਂਜੀ ਪ੍ਰਧਾਨ ਜੀ, ਅੱਜ ਕਿਸ ਸੰਬੰਧ ਚ ਐਡਾ ਭਾਰੀ ਇਕੱਠ ਇਕੱਠਾ ਕੀਤਾ ਗਿਆ ਜੀ?
ਇਹ ਜੀ ਵੇਖੋ, ਸੀਐਮ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਪਿੰਡ ਸਭਰਾ ਵਿੱਚ ਕੈਂਪ ਲੱਗਾ। ਸਾਰਾ ਹੀ ਮਹਿਕਮਾ ਇੱਥੇ ਪਹੁੰਚਿਆ ਆ। ਹਰ ਇੱਕ ਵੀਰ ਦਾ ਕੰਮ ਬਹੁਤ ਵਧੀਆ ਸੁਚੱਜੇ ਢੰਗ ਨਾਲ ਹੋ ਰਿਹਾ ਜੀ। ਕਿਸੇ ਨੂੰ ਕੋਈ ਖੱਜਲ ਖੁਆਰੀ ਨਹੀਂ। ਜਿਸ ਤਰ੍ਹਾਂ ਆਪਣੇ ਪਿੰਡੋਂ ਮੰਨ ਲਓ ਪੱਟੀ ਜਾਣਾ ਪੈਂਦਾ ਸੀ ਤਹਿਸੀਲਦਾਰ ਸਾਹਿਬ ਤੋਂ, ਕਿਸੇ ਵੀ ਮਹਿਕਮੇ ਜਾਣਾ ਪੈਂਦਾ ਸੀ, PW ਮਹਿਕਮਾ, ਬਲਾਕ ਮਹਿਕਮਾ, ਖੇਤੀ, ਜਿੰਨਾ ਮਹਿਕਮਾ ਆਇਆ, ਅੱਜ ਸਾਰਾ ਹੀ ਇੱਥੇ ਆਇਆ। ਬਿਜਲੀ ਮਹਿਕਮਾ, ਹਰ ਇੱਕ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਜੀ।
ਠੀਕ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ ਆਮ ਆਦਮੀ ਪਾਰਟੀ। ਮੇਰੇ ਨਾਲ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਤੇ ਗੋਰਾ ਜੋਤੀ ਸ਼ਾਹ ਜੀ ਤੇ ਵੀਰ ਜੀ ਆਪਣੇ, ਹੈਂ? ਗੁਰਵੰਤ ਸਿੰਘ ਨੰਬਰਦਾਰ, ਸਾਰੇ ਹਾਜ਼ਰ।
ਅੱਜ ਕਿਸ ਸੰਬੰਧ ਜਿਹੜਾ ਇਹ ਕੈਂਪ ਲਾਇਆ ਗਿਆ?
ਅੱਜ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਵੱਡੀ ਉੱਚੀ ਸੋਚ ਦੇ ਜਿਹੜੇ ਇਹ ਚੱਲਦੇ ਹੋਏ ਇਹ ਜਿਹੜਾ ਅੱਜ ਕੈਂਪ ਲਵਾਇਆ ਵਾ, ਸਰਕਾਰ ਤੁਹਾਡੇ ਦੁਆਰ। ਅੱਜ ਪਿੰਡ ਸਭਰਾ ਇਹ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਸਥਾਨਾਂ ਤੇ ਜਿਹੜਾ ਕੈਂਪ ਲੱਗਾ ਵਾ ਵੀ ਜਿੰਨੇ ਵੀ ਮਹਿਕਮਿਆਂ ਦੇ ਸਾਰੇ ਇੱਥੇ ਅਫਸਰ ਸਾਹਿਬਾਨ ਆਏ ਆ ਤੇ ਅੱਜ ਜਿੰਨੇ ਵੀ ਲੋਕਾਂ ਦੇ ਨਿੱਕੇ ਮੋਟੇ ਸਮੱਸਿਆਵਾਂ ਜਾਂ ਜਿਹੜੇ ਕੋਈ ਕੰਮ ਸਰਕਾਰੀ ਕੰਮ ਕਰਨ ਵਾਲੇ ਰਹਿੰਦੇ ਸੀ, ਅੱਜ ਉਹ ਜਿਹੜੇ ਮੌਕੇ ਤੇ ਕਰ ਰਹੇ ਆ ਜੀ।
ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਜੀ।
ਅੱਜ ਇਹ ਜਿਹੜਾ ਭਾਰੀ ਇਕੱਠ ਕੀਤਾ ਗਿਆ ਜੀ, ਕਿਸ ਸੰਬੰਧ ਚ?
ਦਿਲਬਾਗ ਜੀ, ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਾਅਰਾ ਦਿੱਤਾ ਹੈ, ਸਰਕਾਰ ਆਪਕੇ ਦੁਆਰ। ਉਹਦੇ ਮੱਦੇਨਜ਼ਰ ਅੱਜ ਜਿੰਨੇ ਵੀ ਮਹਿਕਮੇ ਆ ਆਪਣੇ ਪੰਜਾਬ ਦੇ ਵਿੱਚ, ਜਿਹੜੇ ਆਪਣੇ ਨਿੱਜੀ ਲੋੜਾਂ, ਜਿਹੜੀਆਂ ਆਪਣੀਆਂ ਜ਼ਰੂਰਤਾਂ ਪਿੰਡਾਂ ਦੇ ਵਿੱਚ ਆਪਾਂ ਨੂੰ ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ ਏ, ਉਹਨਾਂ ਦਾ ਹੱਲ ਕਰਨ ਵਾਸਤੇ ਜਿੰਨੀ ਵੀ ਅਫਸਰਸ਼ਾਹੀ ਆ, ਅੱਜ ਆਪਣੇ ਸਭਰਾ ਪਿੰਡ ਦੇ ਵਿੱਚ ਪਹੁੰਚੀ ਹੋਈ ਆ ਤੇ ਲੋਕਾਂ ਦੇ ਮਸਲੇ ਹੱਲ ਕਰਵਾ ਰਹੀ ਹੈ।
ਕਿਸ ਤਰ੍ਹਾਂ ਦੇ ਮਸਲੇ, ਮਤਲਬ ਕਿ ਜਿਵੇਂ ਕੋਈ
ਮੰਨ ਲਓ ਕਿ ਆਪਾਂ ਨੂੰ ਪਤਾ ਕਿ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕਿਹੋ ਜਿਹੇ ਮਸਲੇ ਹੁੰਦੇ ਹਨ। ਕਿਸੇ ਦਾ ਬਿੱਲ ਦਾ ਮਸਲਾ ਹੈ, ਕਿਸੇ ਦਾ ਰਾਸ਼ਨ ਕਾਰਡ ਦਾ ਮਸਲਾ ਹੈ, ਕਿਸੇ ਦਾ ਕੋਈ ਪਟਵਾਰਖਾਨੇ ਦਾ ਮਸਲਾ ਹੈ, ਕਿਸੇ ਦਾ ਕੋਈ ਰਾਸ਼ਨ ਕਾਰਡ ਬਣਨ ਵਾਲਾ ਵਾ, ਕਿਸੇ ਦੀ ਜਨਮ ਤਰੀਕ ਬਣਨ ਵਾਲੀ ਹੈ। ਜਿੰਨੀਆਂ ਵੀ ਚੀਜ਼ ਦੀਆਂ ਆਪਾਂ ਨੂੰ ਲੋੜ ਪ੍ਰਤੀ, ਮੰਨ ਲਓ ਰੋਜ਼ਾਨਾ ਦੇ ਵਿੱਚ ਆਪਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਦੇ ਮਸਲੇ ਹੱਲ ਕਰਵਾ ਰਹੀ ਹੈ ਸਰਕਾਰ।
ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ?
ਵੇਖੋ ਜੀ, ਮੈਸੇਜ ਤਾਂ ਇਹੋ ਹੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਿੰਡ ਵੱਡੇ ਸਭਰਾ ਦੇ ਵਿੱਚ ਬਹੁਤ ਤਗੜਾ ਕੈਂਪ ਲਗਾਇਆ ਜਾ ਰਿਹਾ ਤੇ ਲੋਕਾਂ ਦੀਆਂ ਹਰੇਕ ਸਮੱਸਿਆਵਾਂ ਦਾ ਹੱਲ ਕੀਤਾ ਜਾ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਾਰ ਸਿੰਘ, ਪਿੰਡ ਸਭਰਾ, ਆਮ ਪਾਰਟੀ ਸੀਨੀਅਰ ਆਗੂ ਜੀ।
ਇੰਨਾ ਭਾਰੀ ਇਕੱਠ ਕਿਸ ਸੰਬੰਧ ਵਿੱਚ ਕੀਤਾ ਗਿਆ ਜੀ?
ਇਹ ਜੀ ਸਰਦਾਰ ਸੀਐਮ ਭਗਵੰਤ ਮਾਨ, ਸਰਦਾਰ ਲਾਲਜੀਤ ਭੁੱਲਰ ਸਾਹਿਬ, ਆਪਣੇ ਮੰਤਰੀ ਸਾਹਿਬ, ਉਹਨਾਂ ਵੱਲੋਂ ਜਿਹੜੀਆਂ ਸਹੂਲਤਾਂ ਵਾ, ਉਹ ਅੱਜ ਪਿੰਡ ਪਿੰਡ ਜਾ ਕੇ ਕੈਂਪ ਲਾ ਕੇ ਦਿੱਤੀਆਂ ਜਾ ਰਹੀਆਂ ਵਾ। ਜਿਵੇਂ ਬੱਤੀ ਦਾ ਸੀ ਲੋਡ ਸੀ, 5000 ਰੁਪਇਆ ਲੋਡ ਸੀ ਉਹਨਾਂ ਦਾ ਅੱਗੇ ਜੀ ਰੁਪਈਆ, ਹੁਣ ਉਹ 2500 ਰੁਪਇਆ ਕਰ ਦਿੱਤਾ। ਜਿੱਦਾਂ ਘਰਾਂ ਦੇ ਲੋਡ ਹੈ ਜੀ, ਉਹ 1100, 1150 ਰੁਪਇਆ ਕਰ ਦਿੱਤਾ ਵਾ। ਇੱਥੇ ਪੈਨਸ਼ਨਾਂ ਲੱਗ ਰਹੀਆਂ ਅੱਜ ਜੀ, ਆਧਾਰ ਕਾਰਡ ਤੇ ਆਪਣੇ ਡੀਪੂ ਵਾਲੇ ਰਾਸ਼ਨ ਕਾਰਡ, ਬਿਜਲੀ ਮਹਿਕਮਾ, ਮਤਲਬ ਜਿੰਨੇ ਵੀ ਤਹਿਸੀਲਦਾਰ ਸਾਹਿਬ ਆ ਗਏ, ਬੀਡੀਓ ਸਾਹਿਬ, ਡੀਡੀਪੀ ਬੀਡੀਓ ਸਾਹਿਬ, ਸਾਰੇ ਪਟਵਾਰੀ ਸਾਹਿਬ ਸਾਰੇ ਬੈਠੇ ਆ ਗਏ ਜੀ। ਤੇ ਬਹੁਤ ਹੀ ਸਹੂਲਤਾਂ ਨੇ ਸਰਕਾਰ ਘਰ ਆ ਕੇ ਦੇ ਰਹੀ ਹੈ ਜੀ। ਅਸੀਂ ਸਰਦਾਰ ਭਗਵੰਤ ਮਾਨ ਸਾਹਿਬ ਦਾ, ਸਰਦਾਰ ਲਾਲਜੀਤ ਭੁੱਲਰ ਦਾ ਧੰਨਵਾਦ ਕਰਦੇ ਹਾਂ। ਅੱਗੇ ਜਾ ਕੇ ਆਪਾਂ ਕਚਹਿਰੀਆਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਹਾਂ, ਬਿਜਲੀ ਘਰ ਜਾ ਕੇ ਖਾਂਦੇ ਫਿਰਦੇ ਹਾਂ, ਕਿ ਘਰ ਆ ਕੇ ਆਪਣੇ ਉਹ ਕੰਮ ਕਰ ਰਹੇ ਆ। ਵੇਖੋ ਵੀ ਕੋਈ ਵੀ ਮਹਿਕਮਾ ਜਿਹੜਾ ਨਹੀਂ, ਅੱਜ ਇੱਥੇ ਸਾਰੇ ਟੋਟਲ ਮਹਿਕਮੇ ਆਏ ਆ, ਕੋਈ ਮਹਿਕਮਾ ਨਹੀਂ ਰਹਿ ਗਿਆ ਜਿਹਦਾ ਕੰਮ ਹੋਣਾ ਹੋਵੇ। ਪੈਨਸ਼ਨਾਂ ਤੱਕ ਲੱਗ ਰਹੀਆਂ ਵਾ, ਹਰ ਇੱਕ ਚੀਜ਼ ਲੱਗ ਰਹੀ ਆ। ਅਸੀਂ ਤੇ ਸੰਗਤ ਨੂੰ ਅਪੀਲ ਕਰਦੇ ਹਾਂ, ਜੇ ਕੋਈ ਨਹੀਂ ਆਇਆ, ਉਹਨਾਂ ਨੂੰ ਵੀ ਤੁਹਾਡੇ ਪੱਤਰਕਾਰ ਥਰੂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜੇ ਕਿਸੇ ਦਾ ਕੰਮ, ਵੋਟ ਬਣਨ ਵਾਲੀ ਆ, ਜੇ ਕੋਈ ਵੀ ਕੰਮ ਹੋਣ ਵਾਲਾ, ਅੱਜ ਫ੍ਰੀ ਹੋ ਰਿਹਾ ਜੋ, ਬਾਬੇ ਵੀਰ ਸਿੰਘ ਦੇ ਗੁਰਦੁਆਰੇ ਪਹੁੰਚੋ। ਸੰਗਤ ਜਿਹੜੀ ਆ ਸਾਰੀ ਵੇਖ ਲਓ ਕਿੰਨਾ ਭਾਰੀ ਇਕੱਠ ਆ, ਕੰਮ ਬਹੁਤ ਘਰ ਘਰ ਆ ਕੇ ਹੋ ਰਿਹਾ। ਅਸੀਂ ਤੇ ਭੁੱਲਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਪਹਿਲੀ ਵਾਰ ਇਹੋ ਜਿਹੇ ਮੰਤਰੀ ਮਿਲੇ ਆ ਜਿਨ੍ਹਾਂ ਨੇ ਸਾਨੂੰ ਘਰੇ ਆ ਕੇ ਕੰਮ ਕਰਨਾ ਸ਼ੁਰੂ ਕੀਤਾ ਜੀ।
ਬਿਲਕੁਲ ਜੀ, ਤੇ ਕਈ ਵੀਰਾਂ ਨੂੰ ਘਰਾਂ ਦੀਆਂ ਬਹੁਤ ਮੁਸ਼ਕਲ ਆ ਰਹੀਆਂ ਸੀ ਵੀ ਜਗ੍ਹਾ।
ਉਹਦੇ ਸਬੰਧ ਦੇ ਵਿੱਚ ਵੀ ਆ ਰਹੇ ਆ, ਡੀਸੀ ਸਾਹਿਬ ਵੀ ਆ ਰਹੇ ਆ ਜੀ, ਬੀਡੀਓ ਸਾਹਿਬ ਵੀ ਆ ਗਏ ਆ। ਉਹਦੇ ਸਬੰਧ ਦੇ ਘਰਾਂ ਦੇ ਵਿੱਚ ਵੀ ਅੱਜ ਕੋਠੇ ਜਿਹੜੇ ਲਿਖਣੇ ਆ ਜੀ, ਮਤਲਬ ਵੀ ਵੇਖ ਕੇ ਲਿਖਾਂਗੇ ਜੀ ਜਿਹਨੂੰ ਲੋੜ ਅਨੁਸਾਰ। ਅੱਗੇ ਵੀ ਹੋਏ ਆ ਕੰਮ ਵੀ, ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਨੂੰ ਮਿਲਦੇ ਆ, ਜਿਨ੍ਹਾਂ ਨੂੰ ਲੋੜ ਉਹ ਵਿਚਾਰੇ ਰਹਿ ਜਾਂਦੇ ਆ। ਆਪਾਂ ਨਾਲ ਜਾ ਕੇ ਘਰ ਜਾ ਕੇ ਵੇਖਾਂਗੇ ਵੀ ਇਹਨੂੰ ਲੋੜ ਹੈਗੀ ਆ, ਲਿਖਾਵਾਂ, ਕੋਠੇ ਵੀ ਲਿਖਾਵਾਂਗੇ ਐਤਕੀਂ ਜੀ।
ਵਾਹ ਜੀ। ਇਹ ਸਨ ਸਰਦਾਰ ਕਾਰਕ ਸਿੰਘ ਜੀ, ਆਪਾਂ ਨੂੰ ਜਾਣਕਾਰੀ ਦਿੱਤੀ।